ਗੁਰੂ ਨੇ ਬਰੇਰੋਪਰ ਤੇ ਰੋਪਰ ਤੇ ਰੋਪ ਲਗਾਏ ਕਿ ਜੀ ਪੈਸੇ ਵੰਡੇਗੇ ਇਹਨਾਂ ਇਲਾਕੇ ਦੇਖੋ ਮੈਂ ਪਿਛਲੇ 25 ਸਾਲਾਂ ਤੋਂ ਪੈਸੇ ਵੰਡ ਰਿਹਾ ਕਾਦੇ ਲਈ ਕੋਈ ਇਲਾਜ ਕਰਾਉਣ ਆ ਗਿਆ ਗੁਰੂ ਨੇ ਮਿਹਰ ਕੀਤੀ ਆ ਉਹਨੂੰ ਉਹਦਾ ਇਲਾਜ ਕਰਾਉਣਾ ਕਿਸੇ ਦੇ ਵਿਆਹ ਲੋੜ ਬੰਦੇ ਉਹਦੀ ਮਦਦ ਕਰਨੀ ਆ ਕੋਈ ਕਿਸੇ ਦਾ ਛੱਤ ਟਹਿ ਗਈ ਆ ਆ ਮੀਂਹ ਤੇ ਆ ਸਾਰਿਆਂ ਦੀ ਛੱਤ ਬਣਵਾ ਕੇ ਦਿੱਤੀਆਂ ਨੇ ਅਸੀਂ ਤਾਂ ਕਰਦੇ ਹੀ ਆਏ ਆ ਗੁਰੂ ਸਾਹਿਬ ਨੇ ਕਿਹਾ ਦਸਵੰਦ ਗੱਢਣ ਨੂੰ ਹਮੇਸ਼ਾ ਦਾ ਸਬੰਧ ਕੱਟਦੇ ਆਏ ਆਂ ਲੋੜਵੰਦਾਂ ਦੀ ਬਾਹ ਫੜਦੇ ਆਏ ਆਂ ਪੈਸੇ ਤਾਂ ਜਦੋਂ ਮੈਂ ਜਿਮਨੀ ਚੋਣ ਲੜ ਰਿਆ ਸੀ ਉਦੋਂ ਵੀ بڑے ਵੱਡੇ ਵਿਰੋਧੀਆਂ ਨੇ ਜਦੋਂ ਭਾਈ ਜੀ ਵੀ ਇੱਥੇ ਆ ਕੇ ਬਹੁਤ ਪੈਸੇ ਸਰਕਾਰ ਕੋਲ ਪੈਸੇ ਨਹੀਂ ਘਟ ਹੁੰਦੀ ਆਂ ਲੇਕਿਨ ਜਿਹੜਾ ਵੋਟਾਂ 'ਚ ਪੈਸਿਆਂ ਨਾਲ ਵੋਟਾਂ ਨਹੀਂ ਪੈਂਦੀਆਂ ਹੈਗੀਆਂ ਜੇ ਤਾਂ ਤੁਹਾਨੂੰ ਜਦੋਂ ਤੁਸੀਂ ਮਿਸੇਂ ਤਰਫੇ ਦਰਵਾਜ਼ੇ ਖੋਲ੍ਹਿਆ ਲੋਕਾਂ ਲਈ ਫੇਰ ਲੋਕ ਤੁਹਾਡੇ ਨਾਲ ਖੜਦੇ ਆ ਹਰੇਕ ਚੀਜ਼ ਨਹੀਂ ਬਕਾਊ ਨਹੀਂ ਸਭ ਕੁਝ ਬਕਾਊ ਨਹੀਂ ਹੁੰਦਾ ਦੁਨੀਆ 'ਤੇ ਪਰ ਲੋਕ ਦਿਲੋਂ ਜਦੋਂ ਜੁੜੇ ਹੋਣ ਤੁਹਾਡੇ ਨਾਲ ਜਦੋਂ ਫਿਰ ਜਿਮਨੀ ਚੋਣ ਲੜਿਆ ਉਦੋਂ ਸਰਕਾਰ ਕੋ ਕੋ ਕਮੀ ਥ ਵਾਈ ਦੇ ਵਿੱਚ ਵੀ ਸਾਰਿਆਂ ਨੇ ਕੋਸ਼ਿਸ਼ ਕੀਤੀਆਂ ਲੇਕਿਨ ਅਸੀਂ ਹਮੇਸ਼ਾ ਹੀ ਲੋਕਾਂ ਲਈ ਖੜੇ ਆ ਜੇ ਕੋਈ ਆ ਗਿਆ ਕਰੇ ਕਈਆਂ ਦੇ ਰੈਸ਼ਨ ਜਾ ਰਿਹਾ ਵਾ ਇਹਨਾਂ ਦੇ ਘਰੇ ਕੋਈ ਟ੍ਰੈਜੇਡੀ ਹੋ ਗਈ ਆ ਪਰਿਵਾਰ ਚ ਉਹਨਾਂ ਦੇ ਕਮਾਉਣ ਦਾ ਨਹੀਂ ਕਿਸੇ ਦੇ ਬੱਚੇ ਪੜਾਉਣ ਨੂੰ ਨਹੀਂ ਹੈਗਾ ਅਸੀਂ ਦੇਖੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਅਸੀਂ ਉਹਨਾਂ ਲੋਕਾਂ ਦੀ ਬਾਹ ਫੜਦੇ ਆ ਮੈਂ ਤਾਂ ਪਿੱਛੇ ਘਰ ਬਹਿ ਗਿਆ ਸੀਗਾ ਇਸ ਕਰਕੇ ਵੀ ਮੈਂ ਵੈਸੇ ਇੱਕ ਟਰਸਟ ਬਣਾ ਕੇ ਸੇਵਾ ਕਰੂ ਲੋਕਾਂ ਦੀ ਲੇਕਿਨ ਕਾਲ ਤੱਕ ਤਾਂ ਹੁਕਮ ਆਇਆ ਮੈਨੂੰ ਤੁਰਨਾ ਪਿਆ ਨਹੀਂ ਤਾਂ ਮੇਰਾ ਕਲੀਅਰ ਡਿਸੀਜਨ ਸੀ ਕਿ ਮੈਂ ਘਰ ਬੈਠ ਜਾਣਾ ਸੀ ਲੇਕਿਨ ਫੇਰ ਵੀ ਦੇਖੋ ਲੋਕਾਂ ਨੇ ਜੇ ਅਸੀਂ ਸਿਰਫ ਹਫਤਾ ਪਹਿਲਾਂ ਡਿਸੀਜਨ ਲਿਆ ਵੀ ਇਹਦੇ ਵਿੱਚ ਲੋਕਾਂ ਦੀ ਰਾਇ ਲੈ ਲਈਏ ਤੇ ਲੋਕ ਉੱਥੇ ਖੜੇ ਹੋਗੇ ਨਾ ਅੱਛਾ ਜਿੱਦਾਂ ਕਿ ਲਗਾਤਾਰ ਸੁਖਬੀਰ ਅਸੀਂ ਜ਼ਿਲ੍ਹਾ ਪ੍ਰੀਸ਼ਦ 200 ਸਾਡੀਆਂ ਵਿੱਚ ਕਿਉਂ ਤੇ ਤੀਜੀ ਤੇ ਅਸੀਂ ਲੀਡ ਕਰ ਰਹੇ ਹਾਂ 18 ਬਲਕ ਸੰਪਤੀ ਸਾਡੀ ਕਲੀਅਰ ਹੋ ਚੁੱਕੀਆਂ ਨੇ ਇੱਕ ਤੇ ਅਸੀਂ ਲੀਡ ਕਰ ਰਹੇ ਹਾਂ ਦੋ ਤੇ ਜਿਹੜੀਆਂ ਹਾਰੇ ਆ ਅਸੀਂ ਦੋ ਤਿੰਨ ਸੀਟਾਂ ਬਲੌਕ ਸਮਤੀ ਦੀਆਂ ਕੋਈ 6 ਵੋਟਾਂ ਤੇ ਕੋਈ 8 ਵੋਟਾਂ ਤੇ 12 ਵੋਟਾਂ ਤੇ ਉਹ ਵੀ ਉਹ ਵੀ ਜਿੱਤੀਆਂ ਸਮਝ ਲਓ ਬਈ ਵਨ ਸਾਈਡਿਡ ਆ ਸਾਰਾ ਕੁਝ ਜਿਦਾ ਕਿ ਲੋਕਾਂ ਨੂੰ ਨਿਸ਼ਾਨ ਨਹੀਂ ਪਤਾ ਸੀ ਕਈਆਂ ਨੂੰ ਬਹੁਤ ਗਲਤੀਆਂ ਹੋਈਆਂ ਸਾਨੂੰ ਫੋਨ ਕਰਕੇ ਗਿਆ ਵੀ ਤੁਹਾਨੂੰ ਵੋਟ ਆਏ ਮੈਂ ਕਿਹੜੇ ਜਾਣ ਦੇ ਗਿਆ ਤੱਕੜੀ ਤੇ ਕਿਉਂਕਿ ਟਾਈਮ ਬਹੁਤ ਘੱਟ ਸੀ ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ ਜਿੱਦੀ ਤਰ੍ਹਾਂ ਵੀ ਸਾਰਾ ਚੋਣ ਨਿਸ਼ਾਨ ਕੀ ਆ ਨਾ ਤੇ ਜਦੋਂ ਬਾਕੀ ਜਿਦਾ ਹੁਣ ਅਸੀਂ ਦੱਸਿਆ ਕਿ ਪਹਿਲਾਂ ਪੂਰੇ ਪੰਜਾਬ ਦੀ ਨਿਗਾਹ ਇਸੇ ਚੋਣਾਂ ਤੇ ਸੀ ਕਿਉਂਕਿ ਤੁਹਾਡਾ ਜਿਹੜਾ ਸੁਖ ਫਾਫਾ ਕਿਸੇ ਨਾਲ ਟਕਰਾ ਨਹੀਂ ਸਾਡਾ ਟਕਰਾ ਲੇਗਾ ਸਿਧਾਂਤਾਂ ਦੇ ਨਾਲ ਅਸੀਂ ਸਿਧਾਂਤਾਂ ਲਈ ਲੜ ਰਹੇ ਹਾਂ ਅਭੀ ਸਿਧਾਂਤ ਕੌਣ ਨੇ ਇਹ ਜਿਹੜੇ ਲੋਕ ਸਾਨੂੰ ਕਹਿੰਦੇ ਨੇ ਜਿਹੜਾ ਨੇ ਮੈਨੂੰ ਜਿਤਾਇਆ ਜੋ ਇਹ ਕਹਿੰਦੇ ਆ ਅਸੀਂ ਉਹਦੇ ਤੇ ਸਟੈਂਡ ਲੈਂਦੇ ਆ ਜਿਹੜੇ ਜਿਹੋ ਤੁਹਾਡੇ ਨਾਲ ਲੋਕ ਹੀ ਨਹੀਂ ਤੁਹਾਡੀ ਵੈਲਿਊ ਕਾਦੇ ਨਾਲ ਆ ਲੋਕਾਂ ਨਾਲ ਆ ਜੇ ਜਨਤਾ ਤੁਹਾਡੇ ਨਾਲ ਆ ਤਾਂ ਤੁਸੀਂ ਲੀਡਰ ਹੋ ਆਖੂ ਉੱਠੋ ਆਜਾ ਦੇ ਨਾਲ ਭਾਈ ਇਹ ਗਾਲੀ ਉਹ ਕੀ ਐਕਸਪੈਕਟ ਕਰਦੇ ਆ ਸਾਡੇ ਤੋਂ ਜੋ ਐਕਸਪੈਕਟ ਕਰਦੇ ਆ ਸਾਰਾ ਪੰਜਾਬ ਐਕਸਪੈਕਟ ਕਰਦਾ ਜੇ ਤੁਸੀਂ ਆਪਣੀ ਮਰਜ਼ੀ ਸੁਣਾਉਣੀ ਆ ਲੋਕਾਂ ਨੂੰ ਫੇ ਤੁਹਾਨੂੰ ਵੋਟਾਂ ਦੇ ਰਿਜ਼ਲਟ ਨਹੀਂ ਮਿਲਣਗੇ ਜੇ ਤੁਸੀਂ ਲੋਕਾਂ ਦੀ ਮਰਜ਼ੀ ਨਾਲ ਚੱਲਣਾ ਤਾਂ ਫਿਰ ਤੁਹਾਨੂੰ ਰਿਜ਼ਲਟ ਮਿਲਣਗੇ ਬੜੇ ਵਿਰੋਧੀਆਂ ਨੇ ਜਦੋਂ ਰੁਝਾਨ ਆ ਰਹੇ ਸੀ ਵਿਰੋਧੀ ਬੜੇ ਉਲਟ ਚੱਲ ਰਹੇ ਸੀ ਕਿ ਯਾਲੀ ਸਾਹਿਬ ਆਪਣਾ ਏਰੀਆ ਹਾਰ ਕੇ ਉਹਨਾਂ ਨੇ ਵੀ ਮੂੰਹ ਤੋਰ ਜਵਾਬ ਦਿੱਤਾ ਵੀ ਜਨਤਰ ਨੂੰ ਜਿਹੜੇ ਮੇਰੇ ਜਿਹੜੇ ਪਿੰਡ ਏਆਲੀ ਖੁਰਦ ਉਹ ਗਿੱਲ ਹਲਕੇ ਚ ਪੈਂਦਾ ਅਸੀਂ ਉਹ ਵੀ ਯਾਦ ਖੜਾਏ ਸੀ ਵੀ ਜਿੱਤ ਗਏ ਇਹ ਵਾਲੀ ਕਲਾ ਪਿੰਡਾ ਮੇਰੇ ਨਾਲ ਦਾ ਪਿੰਡਾ ਉਹ ਮੇਰਾ ਹੀ ਪਿੰਡ ਸਮਝ ਲਓ ਉਹ ਵੀ ਅਸੀਂ ਯਾਦ ਬੰਦਾ ਖੜਾ ਉਹ ਵੀ ਜਿੱਤ ਗਏ ਹੂੰ ਮੇਰੇ ਹਲਕੇ 'ਚੋ ਜਿੰਨੇ ਮੈਂ ਜਿਨ੍ਹਾਂ ਨੂੰ ਭਰਾਵਾਂ ਵਾਂਗੂ ਰੱਖਿਆ ਵੱਡਿਆਂ ਵਾਂਗੂ ਆਪਦੇ ਪਿਓ ਜਿਨਾ ਸਤਿਕਾਰ ਦਿੱਤਾ ਉਹ ਬੰਦੇ ਮੇਰੇ ਨੂੰ ਛੱਡ ਕੇ ਵੀ ਗਏ ਤੇ ਉਹਨਾਂ ਨੇ ਮੇਰੇ ਖਿਲਾਫ ਬੜੀਆਂ ਘੱਟੀਆਂ ਟਿੱਪਣੀਆਂ ਵੀ ਕੀਤੀਆਂ ਲੇਕਿਨ ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ ਪਰ ਉਹ ਕੋਈ ਵੀ ਉਹ ਆਗੂ ਆਪ ਦਾ ਇੱਕ ਵੀ ਜ਼ੋਨ ਨਹੀਂ ਚਿਤਾ ਸਕੇ ਇੱਕ ਵੀ ਜ਼ੋਨ ਜਿਨ੍ਹਾਂ ਦੇ ਉਹ ਉਸ ਇਲਾਕੇ 'ਚ ਮੈਂ ਕਦੇ ਨੂੰ ਤਾਂ ਪੁੱਛੇ ਵੀ ਨਾ ਗਿਆ ਵੀ ਨਹੀਂ ਉਹਨਾਂ ਪਿੰਡਾਂ 'ਚ ਬਿਲਕੁਲ ਮੈਂ ਉਹਨਾਂ ਦੇ ਪਿੰਡਾਂ ਦੇ ਨੇੜੇ ਵੀ ਲੰਘਦਾ ਸੀ ਪੁੱਛੇ ਬਿਨਾ ਲੇਕਿਨ ਲੋਕਾਂ ਨੇ ਦੱਸ ਦਿੱਤਾ ਵੀ ਅਸੀਂ ਤੁਹਾਡੀ ਜੇਬ 'ਚ ਨਹੀਂ ਲੋਕ ਕਿਸੇ ਦੀ ਜੇਬ ਦੇ ਵਿੱਚ ਨਹੀਂ ਲੋਕ ਅਸੂਲਾਂ ਨਾਲ ਚੱਲਦੇ ਨੇ ਜਿੱਥੇ ਪੰਥ ਦਾ ਮਸਲਾ ਆ ਗਿਆ ਕਿਸਾਨੀ ਦਾ ਮਸਲਾ ਆ ਗਿਆ ਕਾਲ ਤੱਕ ਦਾ ਮਸਲਾ ਆ ਗਿਆ ਉੱਥੇ ਕਿਸੇ ਵੀ ਵਿਅਕਤੀ ਦੀ ਹੋਂਦ ਖਤਮ ਹੋ ਜਾਂਦੀ ਆ ਫਿਰ ਸੋ ਇਸ ਲਈ ਲੋਕ ਜੇ ਤੁਸੀਂ ਸਹੀ ਲਾਈਨ ਤੇ ਚੱਲੋਗੇ ਤਾਂ ਲੋਕ ਆਪ ਦੇ ਜਿਹੜੇ ਪਿੰਡ ਦੇ ਲੀਡਰਾਂ ਨੂੰ ਛੱਡ ਕੇ ਵੀ ਤੁਹਾਡਾ ਨਾਲ ਖੜਨਗੇ ਜਿਵੇਂ ਖੜੇ ਆ ਮੇਰੇ ਨਾਲ ਸੋ ਕੱਲ ਤੋਂ ਮੈਂ ਦੱਸ ਦੂੰਗਾ ਵੀ ਕਿਹੜੇ ਕਿਹੜੇ ਜ਼ੋਨ ਦੇ ਲੀਡਰ ਭੱਜੇ ਨੇ ਤੇ ਉਹਨਾਂ ਦੇ ਰਿਜ਼ਲਟ ਕੀ ਨੇ ਸੋ ਇਹ ਭਲੇਖਾ ਹੁੰਦਾ ਕਈ ਵਾਰ ਮੇਰੇ ਮਨ ਚ ਕੋਈ ਭਲੇਖਾ ਨਹੀਂ ਜਿਸ ਦਿਨ ਮੈਂ ਸਹੀ ਸਿਧਾਂਤ ਤੇ ਨਾ ਹੋਇਆ ਹਲਕੇ ਤੇ ਇੱਕ ਵੀ ਬੰਦਾ ਮੇਰੇ ਨਾਲ ਨਹੀਂ ਆਊਗਾ ਤਦ ਫਿਰ ਜਿਸ ਦਿਨ ਮੈਨੂੰ ਤਸੱਲੀ ਆ ਪੂਰੀ ਜਦੋਂ ਮੈਂ ਕੋਈ ਵੀ ਗਲਤੀ ਇਦਾਂ ਦਾ ਸਟੈਪ ਲਵਾਂਗਾ ਤਾਂ ਇਹ ਲੋਕ ਮੇਰੇ ਨਾਲ ਨਹੀਂ ਰਹਿਣਗੇ ਲੋਕ ਸਿਰਫ ਸਿਧਾਂਤਾਂ ਦੇ ਨਾਲ ਨੇ ਇਹ ਇਹ ਨਹੀਂ ਹੈ ਕਿ ਮੇਰੇ